ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ ਅਰਬੀ। ਅਰਬੀ ਜਿਹੜੀ ਆ ਆਪਾਂ ਇੱਕ ਕਿੱਲੋ ਅਰਬੀ ਲੈ ਲਈ ਸੀਗੀ, ਜਿਹਨੂੰ ਆਪਾਂ ਧੋ ਸਵਾਰ ਕੇ ਚੰਗੀ ਤਰ੍ਹਾਂ ਰੱਖ ਲਿਆ ਜੀ। ਰਾਤ ਹੀ ਆਪਾਂ ਕੱਟ ਲਈ ਸੀਗੀ ਅਰਬੀ, ਕਿਉਂਕਿ ਇਹਦਾ ਪਾਣੀ ਹੈ ਜਿਹੜਾ ਉਹ ਬਿਲਕੁਲ ਸੁੱਕ ਜਾਵੇ ਤਾਂ ਕਰਕੇ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਤੇਲ ਪਾ ਲਿਆ ਇਹਨੂੰ ਫਰਾਈ ਕਰਨ ਵਾਸਤੇ। ਤਾਂ ਹੁਣ ਆਪਾਂ ਅਰਬੀ ਹੈ ਜਿਹੜੀ ਇਹਨੂੰ ਇਹਦੇ ਵਿੱਚ ਫਰਾਈ ਕਰਾਂਗੇ। ਅਰਬੀ ਨੂੰ ਆਪਾਂ ਫਰਾਈ ਹੋਣ ਲਈ ਵਿੱਚ ਤੇਲ ਦੇ ਤਲਣ ਲੱਗੇ ਹਾਂ ਜੀ, ਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਤਲਾਂਗੇ ਕਿ ਅਰਬੀ ਜਿਹੜੀ ਹੈ ਕੱਚੀ ਨਾ ਰਹਿ ਜਾਏ, ਨਹੀਂ ਤਾਂ ਜੇ ਮਾੜੀ ਮੋਟੀ ਵੀ ਅਰਬੀ ਕੱਚੀ ਹੁੰਦੀ ਹੈ ਤਾਂ ਗਲੇ ਵਿੱਚ ਖਾਰਸ਼ ਜਿਹੜੀ ਹੋਣੀ ਆ ਉਹ ਸ਼ੁਰੂ ਹੋ ਜਾਂਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਫਰਾਈ ਕਰਾਂਗੇ। ਜਦੋਂ ਤੱਕ ਅਰਬੀ ਆਪਣੇ ਆਪ ਨਹੀਂ ਨਾ ਟੁੱਟਣ ਲੱਗ ਜਾਂਦੀ, ਉਦੋਂ ਤੱਕ ਅਸੀਂ ਇਹਨੂੰ ਫਰਾਈ ਕਰਦੇ ਰਵਾਂਗੇ ਜੀ। ਪੰਜ ਤੋਂ ਸੱਤ ਮਿੰਟ ਤਾਂ ਸਾਨੂੰ ਲੱਗਣੇ ਹੀ ਲੱਗਣੇ ਆ। ਲਓ ਜੀ, ਅਰਬੀ ਜਿਹੜੀ ਸੀ ਆਪਣੀ ਉਹ ਪੂਰੀ ਤਰ੍ਹਾਂ ਨਾਲ ਪੱਕ ਚੁੱਕੀ ਹੈ। ਇਹਨੂੰ ਆਪਾਂ ਹੁਣ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਤੇਲ ਨੂੰ ਨਿਚੋੜ ਕੇ ਸਾਰੀ ਅਰਬੀ ਨੂੰ ਆਪਾਂ ਫਰਾਈ ਕਰ ਲਿਆ, ਚੰਗੀ ਤਰ੍ਹਾਂ ਨਾਲ ਪਕਾ ਲਿਆ। ਅਰਬੀ ਨੂੰ ਕੱਢ ਕੇ ਆਪਾਂ ਸਾਈਡ ਤੇ ਰੱਖ ਲੈਂਦੇ ਹਾਂ, ਕਿਉਂਕਿ ਅਰਬੀ ਨੂੰ ਜਿੰਨਾ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਓ ਉਹ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੀ ਗਲੇ ਦੇ ਵਿੱਚ ਖਾਰਸ਼ ਹੁੰਦੀ ਹੈ ਇੱਕ ਤਾਂ ਉਹ ਨਹੀਂ ਹੁੰਦੀ, ਇਹਦਾ ਜਿਹੜਾ ਕੌੜਾਪਣ ਉਹ ਜਿਹੜਾ ਵਾ ਉਹ ਕੱਟਿਆ ਜਾਂਦਾ ਹੈ। ਇਹਦੇ ਲਈ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਤਿਆਰ ਕਰਕੇ ਰੱਖ ਲਈਆਂ। ਦੋ ਲੈ ਲਏ ਸੀ ਆਪਾਂ ਪਿਆਜ਼, ਫਿਰ ਉਸ ਤੋਂ ਬਾਅਦ ਲੈ ਲਿਆ ਸੀ ਆਪਾਂ ਲੈਮਨ ਜੂਸ, ਦੋ ਲਾਲ ਟਮਾਟਰ ਤੇ ਹਰੀਆਂ ਮਿਰਚਾਂ ਆਪਾਂ ਜਿਹੜੀਆਂ ਵਿੱਚ ਹੀ ਇਹਦੇ ਕੱਟ ਲਈਆਂ ਨੇ। ਉਸ ਤੋਂ ਬਾਅਦ ਆਪਾਂ ਲਿਆ ਕੜ੍ਹੀ ਪੱਤਾ, ਫਿਰ ਆਪਣੀ ਹੈਗੀ ਆ ਰਾਈ, ਤਿੰਨ ਵੱਡੀਆਂ ਲਾਲ ਡੰਡੀਆਂ ਵਾਲੀਆਂ ਮਿਰਚਾਂ ਜਿਹੜੀਆਂ ਆਪਾਂ ਇਹ ਤੋੜ ਕੇ ਰੱਖ ਲਈਆਂ ਜੀ, ਤੇ ਆਪਣਾ ਅਦਰਕ ਤੇ ਲਸਣ ਦੀਆਂ ਪੋਥੀਆਂ ਨੇ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਗ੍ਰਾਈਂਡ ਕਰ ਲਾਂਗੇ। ਇਸ ਤਰੀਕੇ ਨਾਲ ਜੇ ਆਪਾਂ ਅਰਬੀ ਬਣਾਉਂਦੇ ਹਾਂ ਤਾਂ ਅਰਬੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੀ ਆ। ਤੇਲ ਜਿਹੜਾ ਆਪਣਾ ਬਹੁਤ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਉਸ ਤੋਂ ਬਾਅਦ ਜਿਹੜਾ ਆਪਾਂ ਪਿਆਜ਼ ਕੱਟਿਆ ਹੋਇਆ ਉਹ ਪਾ ਦਾਂਗੇ।
ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਸੇਕ ਲੱਗਣ ਦੇਵਾਂਗੇ। ਹੁਣ ਪਿਆਜ਼ ਨੂੰ ਜਿਵੇਂ ਦੋ ਤਿੰਨ ਮਿੰਟ ਸੇਕ ਲੱਗ ਗਿਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਰਾਈ। ਫਿਰ ਪਾਵਾਂਗੇ ਆਪਾਂ ਲਾਲ ਮਿਰਚ, ਜਿਹੜੀ ਡੰਡੀ ਵਾਲੀ ਆਪਾਂ ਗੱਭਿਓਂ ਕੱਟ ਕੇ ਰੱਖੀ ਹੋਈ ਸੀ। ਨਾਲ ਹੀ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ, ਜਿਹੜਾ ਆਪਾਂ ਦਰਦਰਾ ਜਿਹਾ ਪੀਸ ਲਿਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਕੜੀ ਪੱਤਾ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਨਾ ਸੇਕ ਲਵਾਵਾਂਗੇ। ਪਿਆਜ਼ ਜਿਹੜਾ ਸੀ ਆਪਣਾ ਫਰਾਈ ਹੋ ਗਿਆ। ਉਸ ਤੋਂ ਬਾਅਦ ਆਪਾਂ ਪਾ ਲੈਂਦੇ ਹਾਂ ਲਾਲ ਟਮਾਟਰ ਤੇ ਹਰੀ ਮਿਰਚ। ਨਾਲ ਹੀ ਆਪਾਂ ਪਾਵਾਂਗੇ ਲੈਮਨ ਜੂਸ ਇੱਕ ਚਮਚ। ਲਓ ਜੀ, ਆਪਾਂ ਨਾਲ ਹੀ ਪਾ ਲੈਂਦੇ ਹਾਂ ਲੂਣ ਮਿਰਚ। ਲੂਣ ਮਿਰਚ ਤੁਸੀਂ ਆਪਣੀ ਲੋੜ ਮੁਤਾਬਕ ਪਾਉਣਾ, ਜਿਵੇਂ ਜਿਵੇਂ ਤੁਹਾਨੂੰ। ਪਹਿਲਾਂ ਆਪਾਂ ਹਲਦੀ ਪਾਊਡਰ, ਮਿਕਸ ਮਸਾਲਾ ਆਪਣਾ, ਨਮਕ ਆਪਣਾ ਲੋੜ ਮੁਤਾਬਕ ਤੇ ਲਾਲ ਮਿਰਚ ਜਿੰਨੀ ਕੁ ਆਪਾਂ ਨੂੰ ਚਾਹੀਦੀ ਆ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਕੇ ਲਾਲ ਟਮਾਟਰ ਚੰਗੀ ਤਰ੍ਹਾਂ ਪਕਾਵਾਂਗੇ। ਕਸ਼ਮੀਰੀ ਲਾਲ ਮਿਰਚ ਆ ਜਿਹੜੀ ਆਪਾਂ ਭੁੱਲ ਗਏ ਸੀ ਪਾਉਣੀ, ਉਹਨੂੰ ਆਪਾਂ ਹੁਣ ਐਡ ਕਰ ਲੈਂਦੇ ਹਾਂ। ਮਸਾਲਾ ਜਿਹੜਾ ਆਪਣਾ ਬਹੁਤ ਵਧੀਆ ਬਣਿਆ। ਲਓ ਜੀ, ਮਸਾਲਾ ਜਿਹੜਾ ਸੀ ਆਪਣਾ ਚੰਗੀ ਤਰ੍ਹਾਂ ਨਾਲ ਬਣ ਚੁੱਕਿਆ। ਬਹੁਤ ਵਧੀਆ ਮਸਾਲੇ ਦਾ ਜਿਹੜਾ ਟੈਕਸਚਰ ਆਇਆ ਹੋਇਆ ਜੀ। ਉਸ ਤੋਂ ਬਾਅਦ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਆਪਾਂ ਫਰਾਈ ਕੀਤੀ ਹੋਈ ਜਿਹੜੀ ਆਪਣੀ ਅਰਬੀ ਸੀ, ਉਹ ਪਾਵਾਂਗੇ।
ਲੈਮਨ ਜੂਸ ਪਾਉਣਾ ਇਹਦੇ ਵਿੱਚ ਬਹੁਤ ਵਧੀਆ, ਮਤਲਬ ਕਿ ਵਧੀਆ ਹੁੰਦਾ, ਕਿਉਂਕਿ ਉਹਦੇ ਨਾਲ ਅਰਬੀ ਜਿਹੜੀ ਆ ਉਹ ਖਿਲੀ ਖਿਲੀ ਰਹਿੰਦੀ ਆ, ਉਹਦਾ ਰੰਗ ਵੀ ਬੜਾ ਸੋਹਣਾ ਆ ਜਾਂਦਾ ਤੇ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਬਣ ਜਾਂਦਾ। ਇਹਨੂੰ ਆਪਾਂ ਹੁਣ ਦੋ ਤਿੰਨ ਮਿੰਟ ਸੇਕ ਲਗਾਵਾਂਗੇ ਕਿ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਅਰਬੀ ਨੂੰ ਲੱਗ ਜੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਰਬੀ ਜਿਹੜੀ ਆ ਬਹੁਤ ਵਧੀਆ ਬਣੀ ਆ, ਰੰਗਤ ਉਹਦੀ ਬਹੁਤ ਵਧੀਆ ਆਈ ਆ ਜੀ ਅਰਬੀ ਦੀ। ਹਰ ਇੱਕ ਚੀਜ਼ ਦਾ ਟੇਸਟ ਆਊਗਾ, ਜੋ ਜੋ ਮਸਾਲੇ ਆਪਾਂ ਪਾਏ ਨੇ ਉਹਨਾਂ ਦਾ ਟੇਸਟ ਆਊਗਾ। ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਅਰਬੀ ਜਿਹੜੀ ਸੀ ਆਪਣੀ ਉਹ ਬਣ ਕੇ ਰੈਡੀ ਹੋ ਚੁੱਕੀ ਆ ਤੇ ਬਹੁਤ ਵਧੀਆ ਜਿਹੜੀ ਆ ਉਹ ਬਣੀ ਆ, ਬਹੁਤ ਟੇਸਟੀ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਹੈ ਜਿਹੜੀ ਅਰਬੀ ਦੀ ਉਹ ਕਿਸ ਤਰ੍ਹਾਂ ਦੀ ਲੱਗੀ। Thank you. ਆ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। ਧੰਨਵਾਦ।